ਬਈ ਮਿੱਤਰੋ, ਮਾਲਕ ਆਪਣਾ ਝੋਨਾ ਵਢਾਉਣ ਲੱਗਾ ਤੇ ਮਸ਼ੀਨ ਆਈ ਖੜ੍ਹੀ ਆ, ਉਹ ਲੱਗੀ ਸਾਹਮਣੇ। ਤੇ ਜਿੱਦਾਂ ਆਪਾਂ ਪਿੰਡ ਵਢਾਉਂਦੇ ਹੁੰਦੇ ਆ ਸਾਈਡਾਂ ਤੋਂ, ਜਿੱਦਾਂ ਵੱਟ ਦੇ ਨਾਲ ਨਾਲ, ਤੇ ਕਹਿੰਦਾ ਵੱਢ ਦੇ ਤੇ ਝੋਨੇ ਆ, ਮਤਲਬ ਕਿ ਕਹਿੰਦਾ ਵਢਾ ਲਈਏ ਅੱਜ, ਹੈਂ। ਲੋ ਜੀ ਬਾਬਿਓ, ਮਸ਼ੀਨ ਹੋ ਗਈ ਆ ਰੈਡੀ ਤੇ ਵੱਢਣ ਲਈ ਹੋ ਗਈ ਆ ਤਿਆਰ। ਤੇ ਇਹਦਾ ਮੂੰਹ ਚੈੱਕ ਕਰੋ, ਕਿੱਡਾ ਤਗੜਾ ਮੂੰਹ ਆ। ਜੇ ਆਪਣੇ ਪੰਜਾਬ ਲੱਗੇ ਨਾ ਖੱਤਿਆਂ ਦੇ ਵਿੱਚ, ਪੈਲੀਆਂ ਦੇ ਵਿੱਚ, ਤੇ ਕਿੱਲੇ ਨੂੰ 20-25 ਮਿੰਟ ਲਾਵੇ ਤੇ ਉਹ ਮਾੜੇ ਲਾਹ ਕੇ ਝੋਨਾ। ਤੇ ਬਹੁਤ ਤਗੜੀਆਂ ਮਸ਼ੀਨਰੀਆਂ ਵਾ ਇੱਧਰ ਦੀਆਂ, ਤਾਂ ਇਹ ਬਹੁਤ ਅੱਗੇ ਆਪਣੇ ਤੋਂ। ਤੇ ਟਾਇਰ ਇਹਦੇ ਚੈਨਾਂ ਲੱਗੀਆਂ, ਜਿੱਦਾਂ ਹਾਈਡਰਾ ਮਸ਼ੀਨ ਮਿੱਟੀ ਵਾਲੀ ਚੈਨਾਂ ਹੁੰਦੀਆਂ ਵਾ। ਪਾਣੀ ਆ ਸਾਰਾ ਵਿੱਚ, ਜਿੰਨੀ ਪੈਲੀ ਦੇ ਵਿੱਚ ਗਾਰਾ ਮਤਲਬ ਕਿ ਹੋਇਆ ਪਿਆ ਆ, ਇਹ ਪਾਣੀ ਰੱਖਦੇ ਰੱਖਦੇ ਆ। ਇਹਨਾਂ ਨੇ ਆਪਣੇ ਇੱਦਾਂ ਕਈ ਸੁਕਾ ਲੈਂਦੇ ਆ ਜਾਂ ਫਿਰ ਹੈ ਨਾ ਇੱਦਾਂ ਇੱਦਾਂ ਕੋਈ ਵੱਤਰ ਵੁੱਤਰ ਨਹੀਂ ਇਹਨਾਂ ਨੂੰ, ਕਿਉਂਕਿ ਝੋਨਾ ਹੀ ਹੁੰਦਾ ਇੱਧਰ। ਝੋਨੇ ਦੇ ਵਿੱਚ ਇਹਨਾਂ ਨੇ ਪਾਣੀ ਰੱਖਣਾ ਹੀ ਰੱਖਣਾ ਵਿੱਚ। ਤੇ ਟਰੈਕਟਰ ਟਰਾਲੀਆਂ ਪਾਣੀ ਦੇ ਵਿੱਚ ਹੀ ਮਸ਼ੀਨ ਚੱਲੀ ਜਾਂਦੀ ਨਾਲ ਨਾਲ, ਅੱਗੋਂ ਟਰੈਕਟਰ ਵੀ ਨਾਲ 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 ਤੁਰੀ ਜਾਂਦਾ ਆ, ਹੈ ਨਾ। ਤੇ ਮੌਸਮ ਹੋਇਆ ਸੀ ਅੱਜ ਬੱਦਲੀ, ਕਹਿੰਦਾ ਕੋਈ ਚੱਕਰ ਨਹੀਂ, ਵਢਾ ਲੈਂਦੇ ਆ, ਨਹੀਂ ਮੀਂਹ ਮੂੰਹ ਤਾਂ ਨਹੀਂ ਪੈਣਾ। ਤੇ ਮੈਨੂੰ ਕਹਿੰਦਾ ਸੀ ਆ ਜੀਂ ਤੇ ਆਪਣੇ ਹੈ ਨਾ ਪੈਲੀ ਨਾਲ ਨਾਲ, ਜਿੱਦਾਂ ਪੰਜਾਬ ਆਪਾਂ ਸੜਕ ਦੇ ਨਾਲ ਨਾਲ ਵੱਢੀ ਦਾ ਵਾ, ਤੇ ਕਹਿੰਦਾ 1-2 ਘੰਟਾ ਲੱਗਣਾ। ਚਲੋ ਮੈਂ ਆ ਜਾਂਦਾ। ਤੇ ਵੇਖੋ ਕੀ ਹਾਲ ਹੋਇਆ ਪਿਆ, ਮਿੱਟੀ ਮਿੱਟੀ ਹੋ ਗਿਆ। ਤੇ ਮੈਂ ਚਲੋ ਕੋਈ ਚੱਕਰ ਨਹੀਂ ਹੈ ਨਾ, ਕਰ ਜਾਂਦੇ ਆ ਕੇ ਕੰਮ। ਤੇ ਮਾਲਕ ਵਧੀਆ ਸੀਗਾ, ਚਲੋ ਕੰਮ ਕੁੰਮ ਦੇ ਦਿੰਦਾ। ਤੇ ਮੌਸਮ ਵੇਖੋ ਕਿੰਨਾ ਘੈਂਟ ਹੋਇਆ ਪਿਆ ਅੱਜ, ਠੰਡਾ ਮੌਸਮ।